ਸਿੱਖੀ ਕੀ ਹੈ ਤੁਹਾਡੇ ਲਫ਼ਜ਼ਾਂ ਦੇ ਵਿੱਚ? ਕਿਉਂਕਿ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਨਾ ਆਪਣੀ ਫਿਲਮ ਦੇ ਰਾਹੀਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਸੀਂ ਹੁਣੇ ਦੱਸਿਆ ਵੀ ਕਿ ਕਿਸ ਤਰੀਕੇ ਨਾਲ ਸਿਰਫ ਕਿ ਉਹ ਇੱਕ ਘਟਨਾ ਦਾ ਆਈ ਵਿਟਨੈਸ ਨਹੀਂ ਹੈ ਗੁਰਮੁਖ, ਉਹ ਸਿੱਖੀ ਦਾ ਆਈ ਵਿਟਨੈਸ ਹੈ। ਸੋ ਸਿੱਖੀ ਕੀ ਹੈ?
ਜੇ ਤੁਸੀਂ ਨੋਟ ਕੀਤਾ ਹੋਵੇ, ਸਾਡਾ ਗੁਰਮੁਖ ਜਿਹੜਾ ਹੈ ਉਹ ਇੱਕ ਮਕੈਨਿਕ ਹੈ।
ਮਕੈਨਿਕ, ਰਾਈਟ।
ਉਹ ਦੋ ਤਿੰਨ ਸੌ ਰੁਪਏ, ਢਾਈ ਸੌ ਰੁਪਏ ਮਹੀਨੇ ਮਤਲਬ ਕਿ ਕੰਮ ਕਰਦਾ। ਤਾਂ ਮੈਂ ਇਹੀ ਚੀਜ਼ ਪ੍ਰੀਚ ਕਰਨ ਦੀ ਕੋਸ਼ਿਸ਼ ਕੀਤੀ ਕਿ ਗੁਰਮੁਖ ਇੱਕ ਕਿਰਤ ਕਰਨ ਵਾਲਾ ਬੰਦਾ, ਅਸਲੀ ਸਿੱਖ ਤਾਂ ਉਹੀ ਹੈ ਨਾ, ਕਿਰਤ ਤੋਂ ਬਿਨਾਂ ਕੋਈ ਸਿੱਖ ਨਹੀਂ ਹੋ ਸਕਦਾ। ਲੇਕਿਨ ਲੋੜ ਪੈਣ ਤੇ ਬੰਦਾ ਸਿਧਾਂਤਾਂ ਲਈ ਲੜਦਾ, ਸਮਾਜ ਲਈ ਲੜਦਾ, ਦੂਜਿਆਂ ਲਈ ਲੜਦਾ, ਉਹ ਵੀ ਸਿੱਖੀ ਦਾ ਹਿੱਸਾ ਹੈ। ਤਾਂ ਬਾਬਾ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦੀ ਜਿਹੜੀ ਸ਼ਿਫਟ ਹੈ ਨਾ, ਮੈਨੂੰ ਲੱਗਦਾ ਹੈ ਸਾਰੀ ਦੀ ਸਾਰੀ ਸਿੱਖੀ ਸਿਧਾਂਤਾਂ ਨੂੰ, ਤੇ ਗੁਰਮੁਖ ਦੇ ਵਿੱਚ ਅਸੀਂ ਇਹ ਸਾਰੀਆਂ ਕੁਆਲਿਟੀਆਂ ਪਾਈਆਂ।
ਸਿੱਖ ਕਰੈਕਟਰ ਦਸਤਾਰ ਦੇ ਵਿੱਚ ਅੱਜ ਤੁਹਾਨੂੰ ਲੱਗਦਾ ਕਿ ਉਹਦੀ ਰੈਲੇਵੈਂਸ ਹੈ, ਉਹਦੀ ਇੰਪੋਰਟੈਂਸ ਭਾਵੇਂ ਬਾਲੀਵੁੱਡ ਹੋਵੇ, ਪਾਲੀਵੁੱਡ ਹੋਵੇ, ਉਹਨੂੰ ਮਿਲ ਰਹੀ ਹੈ ਉਸ ਤਰੀਕੇ ਨਾਲ ਜੋ ਮਿਲਣੀ ਚਾਹੀਦੀ ਸੀ ਜਾਂ ਜੋ ਨਹੀਂ ਮਿਲੀ ਅੱਜ ਤੱਕ?
ਦਸਤਾਰ ਦੇ ਸਾਡੇ ਲਈ ਅਰਥ ਡੂੰਘੇ ਨੇ, ਤਾਂ ਸਾਨੂੰ ਸ਼ੁਰੂ ਸ਼ੁਰੂ ਦੇ ਵਿੱਚ ਸੀਰੀਅਸਲੀ ਨਹੀਂ ਲਿੱਤਾ ਗਿਆ, ਲੇਕਿਨ ਬਾਅਦ ਦੇ ਵਿੱਚ ਕਾਫੀ ਸਮਾਂ ਬਦਲਿਆ।
ਹਮ
ਹੁਣ ਦਿਲਜੀਤ ਬਿਲਕੁਲ ਟਰਬਨ ਦੇ ਰੂਪ ਦੇ ਵਿੱਚ ਉਵੇਂ ਹੀਰੋ ਬਣ ਕੇ ਪੇਸ਼ ਹੋ ਰਿਹਾ। ਦਿਲਜੀਤ ਤੋਂ ਪਹਿਲਾਂ ਦੀ ਸਥਿਤੀ ਇਹ ਸੀ ਕਿ ਸਿੱਖ ਨੂੰ ਬੀਇੰਗ ਸਿੱਖ ਪੇਸ਼ ਕੀਤਾ ਜਾਂਦਾ ਸੀ, ਵੀ ਉਹ ਇਸ ਕਰਕੇ ਪੇਸ਼ ਕਰਦੇ ਸੀ, ਦੇਖੋ ਜੀ ਇਹ ਸਾਡਾ ਸਿੱਖ ਹੈ, ਸਿੱਖ ਬੜੇ ਇਮਾਨਦਾਰ ਹੁੰਦੇ ਆ, ਇਹ ਸਿੱਖ ਹੈ, ਸਿੱਖ ਐ ਹੁੰਦੇ ਆ।
ਹਮ ਹਮ
ਮਤਲਬ ਕਿ ਉਹਨਾਂ ਨੇ ਸਾਨੂੰ ਐਜ਼ ਹੀਰੋ ਕਦੇ ਨਹੀਂ ਪੇਸ਼ ਕੀਤਾ। ਦਿਲਜੀਤ ਦੇ ਵੇਲੇ ਪਹਿਲੀ ਵਾਰੀ ਇਹ ਵਾਪਰਿਆ ਤੇ ਕਿ ਉਸ ਨੂੰ ਐਜ਼ ਹੀਰੋ ਪੇਸ਼ ਕੀਤਾ ਜਾ ਰਿਹਾ, ਇਸ ਕਰਕੇ ਨਹੀਂ ਕਿ ਉਹ ਸਿੱਖ ਹੈ। ਮੈਂ ਕਹਿੰਦਾ ਜਦੋਂ ਭਾਰਤੀ ਸਿਨੇਮਾ ਸਾਡੇ ਸਿੱਖਾਂ ਨੂੰ ਬੀਇੰਗ ਹਿਊਮਨ ਮਤਲਬ ਕਿ ਸਮਝਣ ਲੱਗ ਪਊਗਾ, ਠੀਕ ਹੈ, ਸਾਡੀ ਸਿੱਖ Identity ਨੂੰ ਪਾਸੇ ਛੱਡੂਗਾ, ਉਹ ਦਿਨ ਆਈਡੀਅਲ ਹੋਊਗਾ।
Yes, this is the main thing. Yeah.
ਤੇ ਦਿਲਜੀਤ ਨਾਲ ਉਹ ਟਾਈਮ ਆ ਗਿਆ।
ਬਹੁਤ ਸਾਰੇ ਫੇਸਿਸ ਇੱਦਾਂ ਦੇ ਨੇ ਜਾਂ ਕਰੈਕਟਰਸ ਇੱਦਾਂ ਦੇ ਨੇ ਜਿਨ੍ਹਾਂ ਦੇ ਨਾਲ ਹੀ ਡਾਇਰੈਕਟਰਸ ਜਾਂ Producers ਕੰਮ ਕਰਨਾ ਚਾਹੁੰਦੇ ਹੈ, ਨਵੇਂ ਫੇਸਿਸ ਦੇ ਨਾਲ ਕੰਮ ਨਹੀਂ ਕਰਨਾ ਚਾਹੁੰਦੇ।
ਉਹਦੀ ਵਜ੍ਹਾ ਜਿਹੜੀ ਹੈ ਨਾ ਕਿ ਸਾਡਾ ਜਿਹੜਾ ਪ੍ਰੋਡਿਊਸਰ ਹੈ ਨਾ, ਉਹ ਸਿਆਣਾ ਨਹੀਂ ਹੈ।
<laughs>
ਮੈਨੂੰ ਪਤਾ ਹੈ ਇਹ ਲਾਈਨ ਜਿਹੜੀ ਥੋੜ੍ਹੀ ਜਿਹੀ ਹਾਰਡ ਹੈ।
ਤੁਹਾਡੇ ਲਈ ਗਲਤ ਹੋ ਸਕਦੀ ਹੈ।
ਮੈਂ ਪ੍ਰੋਡਿਊਸਰ ਦੇ ਕਮਜ਼ੋਰ ਹੋਣ ਕਰਕੇ ਇਹ ਇੰਡਸਟਰੀ ਤਾਕਤਵਰ ਨਹੀਂ, ਕਿਉਂਕਿ ਜਿਹੜਾ ਬੰਦਾ ਦੁਕਾਨ ਖੋਲ ਰਿਹਾ, ਜਿਹੜਾ ਪੈਸੇ ਲਾ ਰਿਹਾ, ਉਸੇ ਨੂੰ ਹੀ ਚੀਜ਼ ਦੀ ਸਮਝ ਨਹੀਂ ਹੈ, ਤਾਂ then he is dependent. ਤਾਂ ਉਹ ਕਿਹਦੇ ਤੇ ਡਿਪੈਂਡੈਂਟ ਹੈ? ਜਾਂ ਉਹ ਡਾਇਰੈਕਟਰ ਤੇ ਡਿਪੈਂਡੈਂਟ, ਜਾਂ ਉਹ ਵੱਡੇ ਹੀਰੋ ਤੇ ਡਿਪੈਂਡੈਂਟ ਹੈ, ਜਾਂ ਉਹ ਪ੍ਰੋਡਕਸ਼ਨ ਵਾਲਿਆਂ ਤੇ ਡਿਪੈਂਡੈਂਟ ਹੈ।
ਅੱਛਾ, ਨਹੀਂ, ਜਦ ਡਾਇਰੈਕਟਰ ਔਰ ਬਤੌਰ ਰਾਈਟਰ ਜਦ ਤੁਸੀਂ ਵੀ ਸਕ੍ਰਿਪਟ ਲਿਖ ਰਹੇ ਹੁੰਦੇ ਹੋ ਤਾਂ ਮਾਈਂਡ ਦੇ ਵਿੱਚ ਕੋਈ ਕਰੈਕਟਰ ਜਾਂ ਫੇਸ ਤਾਂ ਆਉਂਦਾ ਹੈ ਨਾ ਕਿ ਹਾਂ, ਇਹ ਇਨਸਾਨ ਇਸ ਕਰੈਕਟਰ ਨੂੰ ਬਹੁਤ ਸੋਹਣਾ ਪਲੇ ਕਰ ਸਕਦਾ ਹੈ, ਇਹ ਇਸ ਕਰੈਕਟਰ ਤੇ ਫਿੱਟ ਬੈਠੇਗਾ।
ਬਹੁਤੇ ਡਾਇਰੈਕਟਰ ਕੀ ਕਰਦੇ ਨੇ, ਉਹ ਵੱਡੇ ਹੀਰੋ ਨਾਲ ਕੰਮ ਕਰਨਾ ਚਾਹੁੰਦੇ ਨੇ, ਠੀਕ ਹੈ। ਪ੍ਰੋਡਿਊਸਰ ਵੀ ਇਸ ਗੱਲ ਤੇ ਖੜ ਜਾਂਦੇ ਨੇ, ਠੀਕ ਹੈ ਯਾਰ ਬੜੀ ਓਪਨਿੰਗ ਲੱਗ ਜੂਗੀ, ਉਹ ਬੜਾ ਓਪਨਿੰਗ ਪੁੱਲਰ ਹੈ। ਹਕੀਕਤ ਦੇ ਵਿੱਚ ਇਹ ਸੱਚ ਨਹੀਂ ਹੈ। ਇਸ ਸਾਲ ਦੇ ਵਿੱਚ ਸੱਤ ਵੱਡੀਆਂ ਫਿਲਮਾਂ ਸਿਨੇਮੇ 'ਚੋਂ ਫਲਾਪ ਹੋ ਚੁੱਕੀਆਂ ਨੇ, ਹਾਲੇ ਦੋ ਮਹੀਨੇ ਨਹੀਂ ਲੰਘੇ। ਤਾਂ ਇਹਦਾ ਮਤਲਬ ਇਹ ਫੰਡਾ ਕੰਮ ਕਰੂਗਾ ਕਿ ਨਹੀਂ ਕਰੂਗਾ, ਵੱਡੇ ਹੀਰੋ ਨਾਲ ਫਿਲਮ ਚੱਲੂਗੀ ਚੱਲੂਗੀ ਨਹੀਂ, ਇਹ ਗਰੰਟੀ ਨਹੀਂ ਹੈ। ਸਵਾਏ ਦਿਲਜੀਤ ਤੇ ਸਵਾਏ ਗਿੱਪੀ ਤੋਂ ਦੋ ਬੰਦਿਆਂ ਨੂੰ ਛੱਡ ਦੋ, ਤੀਜਾ ਕਿਹੜਾ ਬੰਦਾ ਜਿਹੜਾ ਗਰੰਟੀ ਨਾਲ ਫਿਲਮ ਚਲਾ ਰਿਹਾ? ਅਨਫੋਰਚੂਨੇਟ ਫੈਕਟਰ ਹੈ, ਪੰਜਾਬੀ ਫਿਲਮ ਇੰਡਸਟਰੀ ਬਿਜ਼ਨਸ ਵਾਈਜ਼ ਵਧੀਆ ਨਹੀਂ ਕਰ ਰਹੀ। ਬਿਜ਼ਨਸ ਦੇ ਜਿਹੜੇ ਫੇਅਰ ਪ੍ਰੈਕਟਿਸ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਥੇ।
But concept wise, do you feel ਕਿ ਸਾਡੇ ਚੇਂਜ ਆਏ ਹੈ, ਅਸੀਂ ਕਾਮੇਡੀ ਤੋਂ ਉੱਤੇ ਉੱਠੇ ਹਾਂ?
ਨਹੀਂ, ਹਾਲੇ ਨਹੀਂ। ਕੁਝ ਜਿਹੜੇ ਪੰਜਾਬੀ ਦੇ ਵੱਡੇ ਬਿਜ਼ਨਸ ਟਾਈਕੂਨਸ ਆ, ਉਹਨਾਂ ਨੇ ਕ੍ਰੀਏਟ ਕੀਤਾ ਹੋਇਆ ਕਿ ਦੇਖੋ ਜੀ, ਪੰਜਾਬੀ ਤਾਂ ਕਮੇਡੀ ਹੀ ਦੇਖਦੇ ਆ। ਹਕੀਕਤ ਦੇ ਵਿੱਚ ਪੰਜਾਬੀ ਕਮੇਡੀ ਨਹੀਂ ਦੇਖਦੇ।
ਨਹੀਂ ਦੇਖ ਰਹੇ, ਸਿਨੇਮਾ ਘਰ ਤਾਂ ਖਾਲੀ ਹੈ ਜਿਸ ਟਾਈਮ ਲੱਗਦੀ ਹੈ ਮੂਵੀਜ਼।
ਤੇ ਦੇਖੋ, ਜੇ ਸੱਚੀ ਮੁੱਚੀ ਪੰਜਾਬੀ ਕਮੇਡੀ ਦੇਖਦੇ ਹੁੰਦੇ, ਹਰ ਪੰਜਾਬੀ ਦੀ ਕਮੇਡੀ ਫਿਲਮ ਨੂੰ ਕੰਮ ਕਰਨਾ ਚਾਹੀਦਾ ਸੀ। ਪੰਜਾਬੀ ਕੰਟੈਂਟ ਦੇਖਦੇ।
ਪੰਜਾਬ ਪਚਾਨਵੇਂ ਉਹ ਮੂਵੀ ਨਹੀਂ ਆਉਣ ਦਿੱਤੀ ਜਾ ਰਹੀ। What you feel ਕਿ ਇਹਦੇ ਨਾਲ ਡਾਇਰੈਕਟਰ, ਪ੍ਰੋਡਿਊਸਰ, ਐਕਟਰ ਸਾਰਿਆਂ ਦੀ ਮਿਹਨਤ ਇੰਨੇ ਸਾਲਾਂ ਦੀ ਲੱਗੀ ਹੁੰਦੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਮੋਰਲ ਡਾਊਨ ਹੁੰਦਾ ਕਿ ਜਦ ਸਾਨੂੰ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਸਾਨੂੰ ਸਾਡੇ ਸੂਬੇ ਨੂੰ, ਸਾਡੀ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਅੱਗੇ ਲਿਆਉਣ ਹੀ ਨਹੀਂ ਦਿੱਤਾ ਜਾ ਰਿਹਾ, ਤਾਂ ਅਸੀਂ ਕਿੱਦਾਂ ਉਹਨਾਂ ਨੂੰ ਅੱਗੇ ਪ੍ਰਮੋਟ ਕਰੀਏ?
ਹੂੰ ਇਹ ਬਹੁਤ ਮੰਦਭਾਗਾ ਜੋ ਪੰਜਾਬ ਪਚਾਨਵੇਂ ਨਾਲ ਹੋਇਆ ਨਾ, ਉਹ ਬਹੁਤ ਮੰਦਭਾਗਾ। ਮੈਂ ਉਹ ਫਿਲਮ ਦੇਖੀ ਹੋਈ ਹੈ ਕਿ ਉਸ ਫਿਲਮ ਦੇ ਵਿੱਚ ਕੁਝ ਵੀ ਐਂਟੀ ਗਵਰਨਮੈਂਟ ਨਹੀਂ ਹੈ, ਕੁਝ ਵੀ ਐਂਟੀ ਕੰਟਰੀ ਨਹੀਂ ਹੈ। ਉਹ ਬਿਲਕੁਲ ਫੈਕਟਸ ਦੇ ਉੱਪਰ ਬੇਸਡ ਫਿਲਮ ਹੈ।
ਉਹ ਵੀ ਉਹ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਰਿਟਨ ਫੈਕਟਸ ਹੈਗੇ ਦਿੱਤੇ ਗਏ।
ਹੂੰ ਕੁਝ ਵੀ ਉਹਦੇ ਵਿੱਚ, ਮੈਂ ਹੈਰਾਨ ਆ ਕਿਉਂ ਅੜ ਰਹੀ ਹੈ, ਕਿਉਂ ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿਸੇ ਸਰਕਾਰ ਨੂੰ ਡਿਸਟਰਬ ਕਰ ਸਕਦਾ ਹੋਵੇ।